ਭਾਜੀ, ਗਲੀ ਜਿਹੜੀ ਆ ਉਹ ਬੰਦ ਕੀਤੀ ਗਈ ਆ, ਮਿੱਟੀ ਪਾਈ ਹੋਈ ਹੈ ਇਹਦੇ ਗਾੜੀ, ਪਾਣੀ ਦਾ ਕੋਈ ਵਿਕਾਸ ਨਹੀਂ ਆ ਗਾੜੀ ਜਾਣ ਦਾ। ਛੱਪੜ ਜਿਹੜਾ ਬਿਲਕੁਲ ਉਹ ਬੰਦ ਹੋਇਆ ਪਿਆ ਹੈ, ਪਾਣੀ ਵਾਪਸ ਨੂੰ ਜਾ ਰਿਹਾ ਹੈ ਛੱਪੜ ਦਾ। ਇੱਥੇ ਸਾਰੀਆਂ ਕੰਧਾਂ ਕੀਤੀਆਂ ਜਾ ਰਹੀਆਂ ਨੇ, ਕੰਧਾਂ ਉਹ ਡੱਕੀਆਂ ਜਾਣ। ਇਹ ਜਿਹੜਾ ਥਾਂ ਵਲਿਆ ਜਾ ਰਿਹਾ ਛੱਪੜ ਦਾ, ਇਹ ਡੱਕਿਆ ਜਾਣ। ਸਾਡੀ ਇਹੋ ਸਰਕਾਰ ਨੂੰ ਬੇਨਤੀ ਆ।
ਇਹ ਭੈਣ ਜੀ, ਪਾਣੀ ਜਾਂਦਾ ਵਾ ਉੱਥੇ ਅਹ, ਉਸਾਰੀ ਹੋ ਰਹੀ ਆ?
ਹਾਂਜੀ। ਹਾਂਜੀ, ਸਾਰੀ ਇੱਥੇ ਕੰਧਾਂ ਵਲੀਆਂ ਜਾ ਰਹੀਆਂ ਨੇ, ਨੀਹਾਂ ਤਾਜ਼ੀਆਂ ਭਰੀਆਂ ਜਾ ਰਹੀਆਂ, ਕਈਆਂ ਨੇ ਛੱਤਾਂ ਪਾ ਲੀਆਂ, ਕਈ ਪਾ ਰਹੇ ਨੇ। ਸਾਡੀ ਇਹੋ ਬੇਨਤੀ ਆ ਕਿ ਪਾਣੀ ਕਿੱਥੇ ਜਾਏਗਾ ਪਿੰਡ ਦਾ? ਬਸ ਇੰਨੀ ਸਾਡੀ ਬੇਨਤੀ। ਸਾਡੀ ਕਿਸੇ ਨਾਲ ਕੋਈ ਗ- ਲੜਾਈ ਨਹੀਂ, ਕੋਈ ਝਗੜਾ ਨਹੀਂ। ਸਾਡਾ ਪਾਣੀ ਜਿਹੜਾ ਛੱਪੜ ਸਾਫ਼ ਕਰਾਇਆ ਜਾਵੇ, ਇਹ ਛੱਪੜ ਕਢਾਇਆ ਜਾਵੇ।
ਭੈਣ ਜੀ, ਗਲੀ ਦਾ ਪਾਣੀ ਇਹ- ਇਹ ਗਲੀ ਵਿੱਚ ਕਿੰਨੇ ਕੁ ਦਿਨਾਂ ਤੋਂ, ਕਿੰਨੇ ਕੁ ਸਮੇਂ ਤੋਂ ਇਹ ਪਾਣੀ ਜੇ ਇਸ ਤਰ੍ਹਾਂ?
ਇਹ ਬਹੁਤ ਸਮੇਂ ਤੋਂ, ਸਾਲ ਤੋਂ ਵੱਧੀ ਤੋਂ ਲਾ ਲਓ, ਸਾਲ ਤੋਂ ਪਹਿਲਾਂ ਲਾ ਲਓ, ਇੱਥੇ ਇਹੀ ਹਾਲ ਆ। ਮੈਂ ਤੇ ਜਦੋਂ ਦੀ ਆਈ ਇੱਥੇ ਵਿਆਹੀ, ਇੱਥੇ ਇਹੀ ਹਾਲ ਆ ਗਲੀ ਦਾ।
ਇਹ ਪਹਿਲਾਂ ਕਾਂਗਰਸ ਦੀ ਸਰਕਾਰੀ, ਹੁਣ ਆ- ਆਮ ਆਦਮੀ ਦੀ ਆ, ਸਰਪੰਚ ਵੀ ਬਣੇ ਆ।
ਇਹ ਸ਼ੁਰੂ ਤੋਂ ਇਹੀ ਜੇ। ਹਾਂਜੀ।
ਕਿ- ਕਿਸੇ ਨੇ ਕੋਈ ਸੁਣਵਾਈ?
ਕੋਈ ਕੋਈ ਸੁਣਵਾਈ ਨਹੀਂ ਇੱਥੇ ਹੋਈ। ਜੋ ਮਰ- ਜਿਹੜਾ ਮਰਜ਼ੀ ਸਰਪੰਚ ਬਣ ਜੇ, ਇੱਥੇ ਕੋਈ ਸੁਣਵਾਈ ਨਹੀਂ ਜੇ। ਇੱਥੇ ਇਦਾਂ ਹੀ ਰਹਿੰਦਾ ਜੇ ਹਾਲ।
ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ, ਸਰਕਾਰ ਗੜੀ ਹੱਥ ਜੋੜ ਕੇ ਬੇਨਤੀ ਹੈ ਕਿ ਛੱਪੜ ਕਢਾਏ ਜਾਣ, ਜਿਹੜੇ ਵਲੇ ਆ ਉਹ ਵੀ ਕਢਾਏ ਜਾਣ ਤੇ ਇੱਥੇ ਪਾਣੀ ਦਾ ਵਿਕਾਸ ਹੋਏ।
ਸਵੇਰੇ ਸਵੇਰੇ ਸਕੂਲ ਜਾਣ ਲੱਗਿਆ ਫਿਰ ਪਰੇਸ਼ਾਨੀ ਹੁੰਦੀ ਪਾਣੀ ਨਾਲ?
हाँ जी, अब देखो, मैं गिर गई थी वहाँ पे और वहाँ पे कंध के साथ चोट लग गई।
तो प- पानी के बीच में आना जाना पड़ता?
यस, और बहुत परेशानी होती है। और हमारे मम्मा बहुत दिन से, वो दो साल हो गए मोटर चलाते हैं और कोई भी चलाता नहीं है। फिर हमने जब मिट्टी पाई, फिर तब सारे बोलते हैं कि आपने क्यों डाली, इसलिए हमें बहुत परेशानी आती।
ਭੈਣ ਜੀ, ਕਿੰਨੀ ਕੁ ਪਰੇਸ਼ਾਨੀ ਆ ਪਾਣੀ ਦੇ ਜਿਹੜਾ?
ਸਾਨੂੰ ਬਹੁਤ ਪਰੇਸ਼ਾਨੀ ਆ ਵੀਰ ਜੀ। ਸਾਡੇ ਬੱਚੇ ਸਕੂਲ ਜਾਂਦੇ ਆ, ਡਿੱਗਦੇ ਆ ਵਿੱਚ। ਇਹਨਾਂ ਪਾਣੀ ਡੱਕਿਆ ਵਾ, ਛੱਪੜ ਪੂਰੇ ਆ। ਅਸੀਂ ਕਹਿੰਦੇ ਸਾਡੇ ਛੱਪੜ ਛੱਪੜ ਕਢਵਾ ਦੇਣ ਤੇ ਸਾਡੇ ਬੱਚੇ ਗਲੀ ਬਣਵਾ ਦੇਣ।
ਤੇ ਫਿਰ ਪਾਣੀ ਦੇ ਵਿੱਚੋਂ ਦੀ ਜਾਂਦੇ ਕਿ ਉੱਤੋਂ ਦੀ ਵਲ ਕੇ ਆਉਂਦੇ?
ਪਾਣੀ ਦੇ ਵਿੱਚੋਂ ਦੀ ਜਾਂਦੇ ਆ। ਅੱਜ ਸ- ਦੋ ਬੱਚੇ ਡਿੱਗੇ ਸਾਡੇ ਪਾਣੀ ਦੇ ਵਿੱਚ। ਹਾਂਜੀ, ਸਾਨੂੰ ਬੱਚਿਆਂ ਨੂੰ ਆ ਵੀ ਬੱਚੇ ਸਕੂਲ ਜਾਣ, ਗਲੀ ਬਣੇ, ਛੱਪੜ ਨਿਕਲਣ, ਤੇ ਸਾਡੀ ਇਹੋ ਬੇਨਤੀ ਆ ਵੀ ਛੱਪੜ ਕਢਵਾਉਣੋ।
ਅੱਜ ਭੈਣ ਜੀ, ਅਹ, ਕਿੰਨੇ ਕੁ ਚਿਰ ਤੋਂ ਇਹ ਪਾਣੀ ਖੜਾ ਤੇ ਕਿੰਨੇ ਕੁ ਚਿਰ ਤੋਂ ਤੁਹਾਨੂੰ ਤੰਗੀ ਆ ਰਹੀ ਆ?
ਇਹ ਭਾਜੀ ਪਹਿਲਾਂ ਤੇ ਪਾਣੀ ਸਾਫ਼ ਹੀ, ਮੋਟਰ ਲੱਗੀ ਸੀ, ਗਰਾਈਆਂ ਲੈਂਦੇ ਸੀ, ਮੋਟਰ ਚਲਾਉਂਦੇ ਸੀ, ਪਾਣੀ ਨਿਕਲ ਜਾਂਦਾ ਸੀ। ਹੁਣ ਵਿੱਚੋਂ ਦੋ ਕੁ ਬੰਦਿਆਂ ਨੇ ਮਿੱਟੀ ਪਾਤੀ ਗਲੀ 'ਚ, ਵਹਿਣੀ ਵੀ ਬੰਦ ਕਰ ਦਿੱਤੀ ਹੋਈ ਆ।
ਗਲੀ ਦੇ ਵਿੱਚ ਮਿੱਟੀ?
ਹਾਂਜੀ, ਮਿੱਟੀ ਪਾਈ ਆ, ਵਹਿਣੀ ਵੀ ਬੰਦ ਕਰਤੀ ਸਰਕਾਰੀ। ਤੇ ਬਾਕੀ ਆਪਾਂ ਕੂੜਾ ਸੁੱਟਣ ਆਏ, ਗਾੜੀ ਸਾਡੇ ਖਲੋ ਗਏ ਆ, ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ।
ਕਿਉਂ? ਕਾਰਨ?
ਹਾਂਜੀ, ਵੀ ਛੱਪੜ ਸਾਡੇ ਆ, ਅਸੀਂ ਤੁਹਾਨੂੰ ਕੂੜਾ ਵੀ ਨਹੀਂ ਸੁੱਟਣ ਦੇਣਾ।
ਤੁਸੀਂ ਕਿਹਾ ਨਹੀਂ ਵੀ ਅਸੀਂ ਇਹ ਪਿੰਡ ਦੇ ਵਾਸੀ?
ਹਾਂਜੀ, ਕਿਹਾ ਕਿਹਾ ਤੇ ਸਾਡੇ ਗਲ ਪੈਣ ਤੱਕ ਜਾਂਦੇ ਆ।
ਕਿਉਂ? ਕਾਰਨ?
ਹਾਂਜੀ, ਵੀ ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ।
ਕਾਰਨ?
ਕਾਰਨ ਇਹੋ ਹੀ, ਗਾਲਾਂ ਵੀ ਕੱਢੀਆਂ।
ਕਿਉਂ ਨਹੀਂ ਸੁੱਟਣ ਦੇਣਾ ਦਾ ਵਜ੍ਹਾ?
ਕਹਿੰਦੇ ਵੀ ਇਹਨਾਂ ਨੇ ਆਪਣੇ ਟੋਏ ਵੇਚ ਲਏ, ਸਾਨੂੰ ਦੱਸ ਦੇਣ, ਇਹ ਛੱਪੜਾਂ ਦੀ ਸਾਨੂੰ ਰਜਿਸਟਰੀ ਦੇ ਦੇਣ, ਆਪਾਂ ਕੋਈ ਗੱਲ ਨਹੀਂ ਕਰਦੇ, ਭਾਵੇਂ ਗਲੀ 'ਚ ਪਾਣੀ ਏਦਾਂ ਹੀ ਰਵੇ। ਠੀਕ ਜੇ।
ਨਹੀਂ, ਰਜਿਸਟਰੀ ਕੌਣ ਦੇ ਦੇਣ?
ਇਹ ਗਏ ਜਿੰਨਾ ਛੱਪੜ ਵਾਲੇ, ਉਹਦੇ ਦੇਣ ਸਾਨੂੰ ਰਜਿਸਟਰੀਆਂ, ਆਪਾਂ ਗਲੀ ਤੋਂ ਕੋਈ ਗੱਲ ਨਹੀਂ ਕਰਦੇ। ਹਾਂਜੀ।
ਤੁਹਾਡਾ ਮ- ਜਿਹੜਾ ਮੇਨ ਦੁਖੜਾ ਵਾ, ਇਹ ਆ ਵੀ ਜਿੱਥੇ ਪਾਣੀ ਪਿੰਡ ਦਾ ਨਿਕਾ- ਨਿਕਾਸ ਦਾ ਜਾਂਦਾ, ਉਹ ਪੂਰੇ ਜਾ ਰਿਹਾ, ਜਿਹਦੇ ਕਰਕੇ ਪਾਣੀ ਸਾਰਾ
ਮੇਨ ਦੁਖੜਾ ਇਹੋ ਹੀ ਜੇ। ਹਾਂਜੀ। ਇਹ ਇਹ ਪੂਰੇ ਜਾ ਰਹੇ ਆ, ਹਾਂਜੀ। ਹਾਂਜੀ, ਤੇ ਬਾਕੀ ਮਿੱਟੀ ਲਿਆ ਕੇ ਪਾਈ ਗਈ ਹੈ ਤੇ ਸਰਕਾਰੀ ਵਹਿਣੀ ਵੀ ਪੂਰੀ ਗਈ ਹੈ।
ਹਾਂਜੀ।
ਤੇ ਕੋਈ ਸਰਕਾਰੀ ਦਰਬਾਰੇ ਤੁਸੀਂ ਫਰਿਆਦ ਨਹੀਂ ਲਾਈ?
ਲਾਈ ਜੇ, ਪਰ ਸਾਡੀ ਕੋਈ ਨਹੀਂ ਸੁਣਾਈ।
ਹਾਂ।
ਸਿੱਧੀ ਗੱਲ ਜੇ, ਕੂੜਾ ਸੁੱਟਣ ਆਉਂਦੇ ਤਾਂ ਵੀ ਗਾੜੀ ਹੋ ਜਾਂਦੇ, ਕਹਿੰਦੇ ਅਸੀਂ ਕੂੜਾ ਨਹੀਂ ਸੁੱਟਣ ਦੇਣਾ ਇੱਥੇ।
ਤੇ ਅਹ, ਜਿਹੜੇ ਹੁਣ ਪਿੰਡ ਦੀ ਮੌਜੂਦਾ ਮਹਿਲਾ ਸਰਪੰਚ ਆ ਬੀਬੀ, ਉਹ ਉਹਨਾਂ ਤੱਕ ਨਹੀਂ ਪਹੁੰਚ ਕੀਤੀ ਤੁਸੀਂ?
ਨ- ਨਹੀਂ ਗਏ ਆਪਾਂ, ਸਭ ਅੱਗੇ ਵੱਲ ਗਏ, ਕੋਈ ਨਹੀਂ ਜੇ ਸੁਣਦਾ।
ਸਾਰਿਆਂ ਵਾਲੀ ਗਏ, ਕੋਈ ਨੇ ਨਹੀਂ।
ਉਹ ਕੀ ਆਂਦੇ ਆ?
ਉਹ ਵੀ ਕਹਿੰਦੇ ਆ ਕਿ ਇਹ ਮਸਲਾ ਛੱਪੜਾਂ ਦਾ ਹੀ ਆ, ਬਸ ਬਸ ਕਢਾਓ ਤੁਸੀਂ ਬੀਬੀਆਂ ਹੋਵੋ।
ਤੁਸੀਂ ਛੱਪੜ ਆਪ ਕਢਾਓ, ਤੁਸੀਂ ਬੀਬੀਆਂ ਇਕੱਠੀਆਂ ਕਰੋ। ਇਸ ਕਰਕੇ ਅਸੀਂ ਬੀਬੀਆਂ ਇਕੱਠੀਆਂ।
ਭਾਜੀ, ਪਾਣੀ ਦੀ ਬਹੁਤ ਪਰੇਸ਼ਾਨੀ ਆ ਸਾਨੂੰ। ਅਸੀਂ ਚਾਹੁੰਦੇ ਆ ਵੀ ਸਫਾਈ ਹੋਣੀ ਚਾਹੀਦੀ ਆ ਤੇ ਪਿੰਡ ਦਾ ਛੱਪੜ ਜਿਹੜਾ ਉਹ ਕਢਾਉਣਾ ਚਾਹੀਦਾ। ਤੇ ਇਹਦੇ ਵਿੱਚ ਇਹ ਆ ਵੀ ਸਾਡੇ ਬੱਚੇ ਜਦੋਂ ਵੀ ਸਕੂਲ ਜਾਂਦੇ ਆ, ਉਹ ਸਕੂਲੋਂ ਲੇਟ ਹੋ ਜਾਂਦੇ ਆ, ਤੇ ਇਸ ਕਰਕੇ ਇਹ ਮੇਨ ਰਾਹ ਜਿਹੜਾ ਸਾਫ਼ ਕਰਾਉਣਾ ਚਾਹੀਦਾ। ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਆ ਆ ਵੇਖ ਰਹੇ ਕੰਧਾਂ 'ਚ ਵੀ ਪਾਣੀ ਪੈ ਰਿਹਾ।
ਕੰਧਾਂ 'ਚ ਸਾਡੀਆਂ ਕੰਧਾਂ ਬਹਿਣ ਡੀਆਂ ਵਾ, ਹਜੇ ਸਾਡਾ ਬਾਥਰੂਮ ਨਹੀਂ ਬਣਿਆ, ਕੁਛ ਨਹੀਂ ਬਣਿਆ ਵੀ, ਤੇ ਸਾਡੀਆਂ ਕੰਧਾਂ ਪਹਿਲਾਂ ਹੀ ਬਹਿਣ ਡੀਆਂ ਵਾ। ਇਹ ਪਾਣੀ ਕਾਰਨ ਪਾਣੀ ਕਿੱਥੋਂ ਤੱਕ ਹੈ ਤੁਸੀਂ ਵੇਖ ਹੀ ਸਕਦੇ ਹੋ। ਤੇ ਸਾਨੂੰ ਹੋਰ ਕੁਛ ਨਹੀਂ, ਸਾਡੇ ਛੱਪੜ ਜਿਹੜੇ ਉਹ ਕਢਾਉਣੇ ਚਾਹੀਦੇ ਆ ਤੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਜੇ ਪਾਣੀ ਚੱਲਦਾ, ਸਾਡੀਆਂ ਟੂਟੀਆਂ ਚੱਲਦੀਆਂ, ਬੰਮੀ ਮੋਟਰ ਚਲਾਉਂਦੇ ਆ ਆਪਣੀਆਂ, ਭਾਵੇਂ ਸਾਰਾ ਦਿਨ ਇਹਨਾਂ ਦੀਆਂ ਵਗਣ, ਸਾਡਾ ਪਾਣੀ ਚੱਲਦਾ। ਸਾਡੀ ਟੂਟੀ ਤੇ ਮੇਰੇ ਅੱਜ ਵੀਹ ਵਾਰੀ ਮੈਨੂੰ ਮੇਰੇ ਮੂੰਹ ਤੇ ਕੁੜੀ ਦੀਆਂ ਗਾਲਾਂ ਦਿੱਤੀਆਂ। ਆਈ ਕਦੀ ਮੈਂ ਜਵਾਬ ਨਹੀਂ ਕਿਸੇ ਗੱਲ ਦਾ ਦਿੱਤਾ। ਮਕਾਨਾ ਵੀ ਲਾਉਂਦੇ ਆ, ਮੈਂ ਤਾਂ ਵੀ ਨਹੀਂ ਜਵਾਬ ਦਿੱਤਾ। ਤੇ ਜਵਾਬ ਜਿੱਦਣ ਦੇਣ ਤੇ ਆਏ ਤੇ ਫਿਰ ਤੇ ਜਵਾਬ ਮਿਲਣਾ ਹੀ ਆ। ਕੁੜੀਆਂ ਘਰ ਘਰ ਹੀ ਆ, ਕਿਸੇ ਦੀ ਇੱਕ ਜਣੇ ਦੀ ਧੀ ਨਹੀਂ ਹੈਗੀ, ਤੇ ਧੀਆਂ ਸਭ ਦੀਆਂ ਸਾਂਝੀਆਂ ਆ, ਸਭ ਦੀਆਂ ਸਾਂਝੀਆਂ ਨਾ।
ਕਿਉਂ, ਕਿਹੜੀ ਵ- ਹਾਂਜੀ ਬਿਲਕੁਲ, ਸਭ ਦੀਆਂ ਸਾਂਝੀਆਂ, ਪਰ ਕਿਉਂ ਕਿਉਂ ਦਿੰਦੇ ਆ?
ਧੀ ਦੀ ਗਾਲ ਕਿਉਂ ਦੇਣੀ?
ਕਿਹੜੀ ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ ਪਤਾ ਸਾਨੂੰ, ਗੱਲ ਦਾ ਜਾਂ ਤਾਂ ਸਿੱਧਾ- ਸਿੱਧਾ ਨਤਾਰਾ ਕਰਨ।
ਅੱਛਾ, ਕਹਿੰਦੇ ਮੋਟਰ।
ਪਾਣੀ ਚੱਲਦਾ ਆ, ਪਾਣੀ ਸਾਡਾ ਹੀ ਆ ਸਾਰਾ, ਜਮਾ ਮਜਬੀਆਂ ਦਾ ਹੀ ਹੋਇਆ, ਜੱਟਾਂ ਦਾ ਨਹੀਂ ਪਾਣੀ ਚੱਲਦਾ।
ਪਰ ਸਾਰੇ ਪਿੰਡਾਂ 'ਚ ਪਾਣੀ ਚੱਲਦੇ ਨੇ, ਇੱਥੇ ਕੋਈ ਵੱਖਰਾ ਥੋੜੀ, ਸਾਰੇ ਪਿੰਡਾਂ 'ਚ ਚੱਲਦੇ ਆ।
ਹੋਰ ਆ ਗਲੀ ਦਾ ਕਿਸੇ ਦਾ ਭਾਜੀ ਪਾਣੀ ਨਹੀਂ, ਇਹ ਸਾਰਾ ਮਜਬੀਆਂ ਦਾ ਪਾਣੀ।
ਹੂੰ।
ਹੋਰ ਸਿਰ ਤੇ ਪੈਰ ਧਰ ਕੇ ਲੰਘਦੇ ਆ। ਨਾ ਇਹ ਪਾਣੀ ਚਲਾਉਂਦੇ, ਨਾ ਇਹ ਪੀਂਦੇ, ਨਾ ਇਹ ਨਹਾਉਂਦੇ, ਨਾ ਇਹ ਧੋਂਦੇ, ਨਾ ਇਹ ਡੰਗਰ ਨਵਾਲਦੇ, ਨਾ ਇਹ ਲੀੜੇ ਕੱਪੜੇ ਧੋਂਦੇ, ਕੱਖ ਨਹੀਂ ਕਰਦੇ। ਇਹ ਪਾਣੀ ਪਿੱਛੋਂ ਹੁੰਦਾ। ਤਦ ਮਕਾਨਾਂ ਲੱਥਦੀਆਂ, ਤਦ ਲੋਕਾਂ ਦੀਆਂ ਕੁੜੀਆਂ ਨਹਾਉਲਦੇ।
ਕੀ ਨਾਂ ਜੀ ਤੁਹਾਡਾ?
ਧਰਮਵੀਰ ਸਿੰਘ ਜੀ।
ਤਰਨਵੀਰ ਜੀ, ਆ ਤੁਹਾਡੇ ਤੇ ਉਹ ਮਹੱਲਾ ਵਾਸੀਆਂ ਨੇ ਇਹ ਦੋਸ਼ ਲਾਏ ਆ ਵੀ ਆ ਜਿਹੜਾ ਅਹ, ਛੱਪੜ ਆ ਇਹ ਤੁਸੀਂ ਵਲ ਰਹੇ ਹੋ, ਕੀ ਆ ਮਾਮਲਾ?
ਹਾਂਜੀ, ਬਿਲਕੁਲ ਸਾਹਿਬ, ਇਹ ਇਹ ਸਾਡਾ ਜਿਹੜਾ ਛੱਪੜ ਆ ਨਾ, ਇਹ ਜਿਹੜਾ ਛੱਪੜ ਆ, ਅਸੀਂ ਅੱਜ ਤੋਂ ਅਸੀਂ ਮੰਨ ਲਓ ਤੀਹ ਤੋਂ ਪੈਂਤੀ ਸਾਲ ਪਹਿਲਾਂ ਦਾ ਇਹ ਇਦਾਂ ਸਾਡਾ ਛੱਪੜ ਵਲਿਆ ਪਿਆ ਵਾ।
ਨਹੀਂ ਨਹੀਂ, ਇਹ ਅਹ, ਪਹਿਲਾਂ ਤੁਹਾਡੇ ਹਾਂ, ਇਹ ਸਰ- ਸਰਕਾਰੀ ਥਾਂ ਤੁਸੀਂ ਮੰਨਦੇ ਹੋ ਵੀ ਸਰਕਾਰੀ ਥਾਂ ਹੈ?
ਇਹ ਹੈ ਛੱਪੜ ਆ, ਅਸੀਂ ਨਹੀਂ ਕਹਿੰਦੇ ਵੀ ਸਾਡਾ ਮਤਲਬ ਸਰਕਾਰੀ ਥਾਂ, ਅਸੀਂ ਅਸੀਂ ਬਿਲਕੁਲ ਅਸੀਂ ਮੰਨਦੇ ਪਏ ਜੀ ਨੂੰ।
ਅੱਛਾ।
ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਾਡਾ ਕੋਈ ਆਪਣੀ ਰਜਿਸਟਰੀ ਦਾ ਥਾਂ ਵਾ ਜਾਂ ਇਦਾਂ ਨਹੀਂ ਗਾ, ਇਹ ਹੈਗਾ ਛੱਪੜ ਦਾ ਥਾਂ।
ਹੂੰ ਹੂੰ
ਪਰ ਇਹਦਾ ਮਸਲਾ ਇਹ ਆ ਵੀ ਸਾਡੇ ਪਿੰਡ ਦੇ ਇੱਕ, ਹਾਂਜੀ,
ਨਹੀਂ, ਪਰ ਵੀ ਆਪਾਂ ਇਹ ਸਰਕਾਰੀ ਥਾਂ ਦੀ ਇਜਾਜ਼ਤ ਲਈ ਵਲਣ ਦੀ ਕਿਸੇ?
ਆਪਾਂ ਨਹੀਂ ਲਈ, ਪਰ ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰਾ ਪਿੰਡ ਘੁੰਮ ਕੇ ਵੇਖ ਲਓ, ਇਹਦੀ ਇਹਦੀ ਨਿਸ਼ਾਨਦੇਹੀ ਕਰਾ ਲਓ, ਕਮ ਸੇ ਕਮ ਸਾਡੇ ਪਿੰਡ ਦੇ ਵਿੱਚ ਪੰਜ ਤੋਂ ਛੇ ਕਿੱਲੇ ਤੁਹਾਨੂੰ ਥਾਂ ਖਾਲੀ ਮਿਲ ਜਾਏਗਾ।
ਹਾਂ,
ਸੱਤ ਕਿੱਲੇ ਥਾਂ ਮਿਲ ਜਾਏਗਾ ਤੁਹਾਨੂੰ, ਠੀਕ ਹੈ?
ਠੀਕ ਆ।
ਠੀਕ ਹੈ, ਜਿਹੜਾ ਸਾਰਿਆਂ ਵਲਿਆ ਹੋਇਆ ਵਾ ਇਸ ਟਾਈਮ ਦੇ ਵਿੱਚ, ਜਿੰਨਾ ਵੀ ਜਿੰਨਿਆਂ ਵੀ ਵਲਿਆ ਹੋਇਆ ਵਾ, ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮਤਲਬ ਇਹ- ਇਹ ਸਾਡੀ ਇਹਦੀ ਅਸੀਂ ਮਨਜ਼ੂਰੀ ਲਈ ਜਾਂ ਕੁਝ ਵੀ ਆ, ਹਨਾ, ਪਰ ਸਾਡਾ ਕਬਜ਼ਾ ਘੱਟ ਘੱਟ ਤੋਂ ਘੱਟ ਪੱਚੀ ਸਾਲ ਤੋਂ ਇੱਥੇ ਉੱਤੇ ਹੈਗਾ।
ਹੂੰ। ਅੱਛਾ, ਇਹ ਥਾਂ ਤੇ ਆ ਤੁਹਾਨੂੰ ਦਿਖਾਉਂਦੇ ਆ ਜੀ ਆ ਵੀ ਅਹ, ਇਹ ਜਿਹੜਾ ਹੁਣ ਤਾਜ਼ਾ ਜਿਹੜਾ ਵਾ ਛੱਪੜ ਦਾ ਜਿਹੜਾ ਥਾਂ ਬਲਿਆ ਜਿਹੜਾ, ਤੇ ਇੱਥੋਂ ਜਿਹੜੇ ਵਲ ਰਹੇ ਨੇ ਵੀਰ, ਇਹ ਕੀ ਨਾਂ ਆਖਿਆ ਸੀ?
ਧਰਮਵੀਰ ਸਿੰਘ।
ਧਰਮਵੀਰ ਸਿੰਘ ਕਹਿ ਰਹੇ ਨੇ ਕਿ ਇਹ ਉਹਨਾਂ ਦਾ ਪਹਿਲਾਂ ਹੀ ਇੱਥੇ ਕਬਜ਼ਾ ਸੀ, ਪੱਚੀ ਸਾਲ ਤੋਂ ਕਬਜ਼ਾ ਸੀ ਤੇ ਹੁਣ ਇਹ ਥਾਂ ਨੂੰ ਵਲਡੇ ਉਸਾਰੀ ਅਧੀਨ ਆ, ਉਸਾਰੀ ਚੱਲ ਰਹੀ ਆ।
ਪੱਚੀ ਸਾਲ ਤੋਂ ਕਬਜ਼ਾ ਸਾਡਾ। ਬਿਲਕੁਲ।
ਤੇ ਉਹ ਦੱਸ ਰਹੇ ਆ ਕਿ ਇਹ ਉਹਨਾਂ ਕੋਲ ਪੱਚੀ ਸਾਲ ਦਾ ਕਬਜ਼ਾ ਤੇ ਪਿੰਡ ਵਿੱਚ ਛੇ ਤੋਂ ਪਿੰਡ 'ਚ ਛੇ ਤੋਂ ਸੱਤ ਕਿੱਲੇ ਅਜਿਹਾ ਥਾਂ ਜਿਨ੍ਹਾਂ ਨੇ ਛੱਪੜ ਛੱਪੜ ਦਾ ਵਲਿਆ।
ਪਰ ਅਸੀਂ ਸੱਤ ਸੱਤ ਕਿੱਲੇ ਥਾਂ ਵਾ। ਬਾਕੀ ਅਸੀਂ ਅਸੀਂ ਇਹ ਅਸੀਂ ਇਹ ਚੀਜ਼ ਕਹਿਣ ਨੂੰ ਤਿਆਰ ਆ ਵੀ ਜਿੰਨਾ ਵੀ ਸਾਡੇ ਪਿੰਡ ਦਾ ਛੱਪੜ ਬਲਿਆ ਗਿਆ ਵਾ, ਸਾਰੇ ਪਰਿਵਾਰ ਸਹਿਮਤ ਹੋ ਕੇ ਉਹਦਾ ਕੋਈ ਰੇਟ ਬੰਨ੍ਹਣ ਜਿੰਨਾ ਜਿੰਨਾ ਵਲਿਆ ਵਾ। ਹੁਣ ਕਿਉਂਕਿ ਸਾਡੇ ਪਿੰਡ ਵਿੱਚ ਕੋਠੀਆਂ ਪੈ ਗਈਆਂ ਨੇ, ਮਤਲਬ ਭਾਵੇਂ ਸਾਡੇ ਸਰਪੰਚ ਲਾ ਲਓ, ਚਾਹੇ ਸਾਡੇ ਚਾਚਾ ਜੀ ਲਾ ਲਓ, ਚਾਹੇ ਜਿਹਨਾਂ ਸਾਰਾ ਹਰ ਕੋਈ ਬੰਦੇ ਜਿੰਨਾ ਜਿਹਦਾ ਜਿਹਦਾ ਹੱਥ ਆ ਉਹਨੇ ਸਾਰਿਆਂ ਵਲਿਆ ਵਾ, ਠੀਕ ਹੈ। ਅਸੀਂ ਇਹ ਕਹਿੰਦੇ ਆ ਵੀ ਸਾਡਾ ਉਹਦਾ ਰੇਟ ਲਾ ਲਓ, ਵੀਹ ਹਜ਼ਾਰ ਲਾ ਲਓ, ਪੰਜੀ ਹਜ਼ਾਰ ਲਾ ਲਓ, ਪੰਜਾਹ ਹਜ਼ਾਰ ਲਾ ਲਓ, ਜਿੰਨਾ ਵੀ ਰੇਟ ਬਣਦਾ ਅਸੀਂ ਰੇਟ ਦੇਣ ਨੂੰ ਤਿਆਰ ਆ। ਅਸੀਂ ਬਾਹਰ ਕੋਈ ਕਿੱਲਾ ਦੋ ਕਿੱਲੇ ਥਾਂ ਲੈ ਕੇ ਉਹਦੇ ਵਿੱਚ ਪੈਪ ਪਾ ਕੇ ਅਸੀਂ ਪਾਣੀ ਜਿਹੜਾ ਆਪਾਂ ਉੱਥੇ- ਉੱਥੇ ਕੱਢ ਸਕੀਏ।
ਹਾਂ, ਇਹ ਗੱਲ ਠੀਕ ਹੈ, ਪਰ ਇਹਦੇ ਨਾਲ ਸਹਿਮਤੀ ਕਿਸ ਤਰ੍ਹਾਂ ਬਣੇਗੀ?
ਉਹ ਸਾਰੇ ਜਿੰਨੇ ਜਿੰਨਾ ਵਲਿਆ ਉਹ ਸਾਰੇ ਸਹਿਮਤ ਹੋਣ ਉਹਦੇ ਨਾਲ।
ਬਿਲਕੁਲ ਬਿਲਕੁਲ।
ਬਾਕੀ ਜਿਹੜੇ ਜਿਹੜੇ ਆ ਪਰਿਵਾਰ ਆਏ ਆ ਨਾ, ਜਿਹੜੇ ਤੁਹਾਡੇ ਨਾਲ ਆਏ ਪਰਿਵਾਰ ਆਏ ਆ, ਇਹਨਾਂ ਪਰਿਵਾਰਾਂ ਨੇ ਜੋ ਚੀਜ਼ ਬੋਲੀ ਆ ਨਾ ਵੀ ਇਹ ਆਪਣੀਆਂ ਮੜੀਆਂ ਬਣਾਉਂਦੇ ਆ ਫਲਾਣ ਗਾਂਟੀਆਂ ਦੇ, ਇਹ ਚੀਜ਼ ਨਹੀਂ ਨਹੀਂ ਅਸੀਂ ਸੁਣੀਆਂ ਨਾ।
ਨਹੀਂ, ਉਹਨਾਂ ਨੇ ਕਿਸੇ ਨੇ ਬੋਲਿਆ ਨਹੀਂ ਨਾ, ਉਹ ਸਾਡੇ ਕੈਮਰੇ ਤੇ ਨਹੀਂ ਬੋਲਿਆ।
ਤਾਂ- ਨਹੀਂ, ਤੁਹਾਡੇ ਕੈਮਰੇ ਤੇ ਤੁਹਾਡੇ ਤੋਂ ਪਹਿਲਾਂ ਚੀਜ਼ਾਂ ਸੁਣੀਆਂ ਆਪਾਂ, ਪਰ ਜਿੰਨਾ ਬੋਲੀਆਂ ਨਾ ਇਹ ਚੀਜ਼ ਸਾਡੇ ਸਾਹਮਣੇ ਨਾ ਬਰਦਾਸ਼ਤ ਕਰਾਂਗੇ।
ਹਾਂ, ਚਲੋ ਤੁਹਾਡਾ ਸਾਡੇ
ਇਹਨਾਂ ਦੇ ਟੋਏ ਪਏ ਆ ਆਪਣੇ ਆਪਣੇ, ਅਸੀਂ ਆਪਣੇ ਇੱਥੇ ਛ- ਇਹ ਛੱਪੜ ਤੇ ਇਹ ਪੂਣ ਦੇ ਸਾਡੇ ਸਾਡੇ ਛੱਪੜਾਂ ਦੇ ਵਿੱਚ ਆਣ ਕੇ ਕੂੜਾ ਸੁੱਟ ਕੇ ਜਾਂਦੇ ਆ।
ਨਹੀਂ ਨਹੀਂ, ਪਰ ਹੁਣ ਪਾਣੀ ਦਾ ਨਿਕਾਸ ਕਿਸ ਤਰ੍ਹਾਂ ਹੋਏ?
ਮੇਰੀ ਗੱਲ ਸੁਣੋ ਸਾਹਿਬ ਜੀ, ਨਿਕਾਸ ਕਿੱਥੇ ਹੋਣਾ ਵਾ? ਨਿਕਾਸ ਹੋਣਾ ਹੈ ਨਹੀਂਗਾ। ਨਿਕਾਸ ਕਿੱਦਾਂ ਹੋਣਾ? ਜਦੋਂ ਛੱਪੜ ਦਾ ਸਾਰਾ ਪੂਰਿਆ ਗਿਆ ਵਾ, ਸੋ ਸਾਰੇ ਪਿੰਡ ਦਾ ਪਾਣੀ ਆਹ ਨਿਗਾਹ ਛੱਪੜ ਦੇ ਵਿੱਚ ਆਉਣ ਡਿਆ।
ਹੂੰ ਬਿਲਕੁਲ ਆ ਤਾਂ
ਇੱਕ ਦੂਜੇ ਨੰਬਰ ਤੇ ਉੱਥੇ ਬੰਨ ਵੱਜਾ ਪਿਆ ਵਾ, ਉਹ ਬੰਨ ਜਿਹੜਾ ਕੋਈ ਸਰਕਾਰੀ ਛੱਪੜ ਦੇ ਵਿੱਚ ਬੰਨ ਕੋਈ ਮਾਰ ਸਕਦਾ?
ਹੂੰ ਬਿਲਕੁਲ ਨਹੀਂ ਆ ਸਕਦਾ।
ਉਹ ਸਰਕਾਰੀ ਛੱਪੜ ਦੇ ਬੰਨ ਵੱਜਾ ਪਿਆ, ਅੱਜ ਤੱਕ ਇਹਦੀ ਹਿੰਮਤ ਨਹੀਂ ਪਈ ਉਹ ਉਹਨੂੰ ਬੰਨ ਨੂੰ ਤੋੜ ਦੇ ਕੋਈ। ਕਿਸੇ ਬੰਦੇ ਨੇ ਅੱਜ ਤੱਕ ਉਹਨੂੰ ਬੰਨ ਨੂੰ ਤੋੜਿਆ ਨਹੀਂ ਹੈਗਾ। ਅਸੀਂ ਦੋ ਵਾਰੀ ਤੋੜਨ ਗਏ, ਲੜਾਈ ਆਪਣੇ ਮੁੱਲ ਲਈ ਆ।
ਉਹ ਕਿੰਨੇ ਬੰਨਿਆ?
ਆ ਕੁਲਵਿੰਦਰ ਸਿੰਘ ਫੌਜੀ ਨੇ, ਉਹਨੇ ਮਿੱਟੀ ਸੁੱਟ ਕੇ ਬੰਨ ਬੰਨ ਬੱਧਿਆ ਪਿਆ ਉੱਥੇ।
ਅੱਛਾ, ਉਹ ਉਹਦੀ ਵਜ੍ਹਾ?
ਉਹ ਆਂਦਾ ਵੀ ਮੇਰਾ ਅਗਲੇ ਬੰਨੇ ਪਾਣੀ ਮੇਰੇ ਘਰ ਜਾਂਦਾ ਪਾਣੀ, ਮੈਂ ਤਾਂ ਨਹੀਂ ਬੰਨਿਆ। ਪਰ ਉਹ ਬੰਦੇ ਨੇ ਉਹ ਉਹ ਬੰਦੇ ਨੇ ਕਨਾਲ ਡੇਢ ਕਨਾਲ ਥਾਂ ਉਹਨੇ ਛੱਪੜ ਵਲਿਆ ਪਿਆ ਉਹਨੇ ਬੰਦੇ
ਅੱਛਾ, ਉਹਨੇ ਡੇਢ ਕਨਾਲ ਲਿਆ।
ਡੇਢ ਕਨਾਲ ਨੇ ਛੱਪੜ ਵਲਿਆ ਵਾ, ਪਰ ਆਂਦਾ ਬੰਨ ਮਾਰਿਆ, ਮੈਂ ਮੈਂ ਗਾਂਹ ਪਾਣੀ ਆਪਣੇ ਘਰ ਨਹੀਂ ਜਾਣ ਦੇਣਾ। ਹੋਰ ਆ ਉੱਥੇ ਕੋਈ ਬੰਦਾ ਜਾ ਕੇ ਉਹ- ਉੱਥੇ ਕੋਈ ਬੋਲਿਆ ਨਹੀਂ ਜਾ ਕੇ ਉੱਥੇ।
ਪਾਣੀ ਦੇ ਨਿਕਾਸ ਦਾ ਮਸਲਾ, ਲੋਕ ਪਰੇਸ਼ਾਨ ਹੈ ਜੀ। ਤੁਸੀਂ ਤੁਹਾਡੇ ਵਾਈਫ ਸਰਪੰਚ ਨੇ ਤੇ ਕੋਈ ਕੋਸ਼ਿਸ਼ ਨਹੀਂ ਕੀਤੀ ਇਹਨੂੰ ਹੱਲ ਕਰਨ ਦੀ?
ਪਹਿਲਾਂ ਤੁਹਾਡਾ ਪਹੁੰਚਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਇਹ ਕੋਸ਼ਿਸ਼ ਜਾਰੀ ਹੈ। ਮੇਰੇ ਮਿਸਿਸ ਜਿਹੜੇ ਅੰਮ੍ਰਿਤਪਾਲ ਕੌਰ ਨੇ, ਉਹ ਥੋੜੀ ਸਿਹਤ ਢਿੱਲੀ, ਇਸ ਕਰਕੇ ਉਹ ਕੈਮਰੇ ਅਗਾੜੀ ਆਏ ਨਹੀਂ, ਮਾਫੀ ਚਾਹੁੰਦਾ ਮੈਂ ਪੱਤਰਕਾਰ ਵੀਰਾਂ ਕੋਲ ਤੇ ਪਿੰਡ ਵਾਲਿਆਂ ਕੋਲ ਵੀ, ਉਹਨਾਂ ਕੋਲ ਥੋੜੇ ਪ੍ਰੋਬਲਮ ਚੱਲਣ ਦੀ ਉਹਨਾਂ ਨੂੰ। ਤੇ ਪ- ਅਸੀਂ ਅੱਜ ਭ- ਭਾਜੀ ਗੁਰਦੀਪ ਰੰਧਾਵਾ ਸਾਹਿਬ ਕੋਲ ਗਏ ਆ, ਵੀਡੀਓ ਸਾਹਿਬ ਦੀ ਨੌਲੇਜ ਵੀ ਲਿਆਂਦਾ ਹੋਇਆ। ਜੋ ਵੀ ਪਿੰਡ ਦਾ ਇਹ ਮਸਲਾ ਪਾਣੀ ਦੇ ਵਿਕਾਸ ਦਾ, ਕੋਈ ਗਲਤ ਆਨਸਰ ਕੀਤਾ ਵੀ ਕੋਈ ਦਾ ਇਹਨਾਂ ਦਾ ਬਦਸਲੂਕੀ ਜਾਂ ਕੁਝ ਵੀ ਕਰਨ ਦੇ ਆ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਇਹਦਾ ਮਤਲਬ ਨਿ- ਨਿਕਾਸੀ ਦਾ ਪਾਣੀ ਦਾ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਇਹ ਪਾਣੀ ਦਾ ਹੱਲ ਕੀਤਾ ਜਾਏਗਾ।
ਤਾਜ਼ਾ ਤਾਜ਼ਾ ਕੋਈ ਅਹ, ਦੱਸਦੇ ਨੇ ਇਹਨਾਂ ਵੱਲੋਂ ਦੋਸ਼ ਨੇ ਵੀ ਅਹ, ਛੱਪੜ ਵੀ ਵਲਿਆ ਜਾ ਰਿਹਾ।
ਉਹਦੇ ਅਸੀਂ ਵੀਡੀਓ ਸਾਹਿਬ ਡੇਰਾ ਬਾਬਾ ਨਾਨਕ ਦੇ ਨੌਲੇਜ 'ਚ ਲਿਆ ਦਿੱਤਾ ਹੋਇਆ ਹੈ। ਉਹ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਬਾਏ ਹੈਡ ਦੇ ਆਏ ਆ। ਮੈਂ, ਮੇਰੇ ਮਿਸਿਜ ਗਏ ਸੀ, ਬਾਕੀ ਪੰਚਾਇਤ ਦੇ ਕਿਹੜੇ ਨਾਲ ਮੇਰੇ ਮੋਹਤਬਰ ਸਾਰੇ ਵੀਰ ਗਏ ਸੀ। ਉਹ ਕਹਿੰਦੇ ਇਹ ਬਣਦੀ ਕਾਰਵਾਈ ਕੀਤੀ ਜਾਏਗੀ।